ਲਓ ਜੀ ਦੋਸਤੋ, ਜਿਹੜੇ ਭਰਾ ਕੋਈ ਬਰੀਡਿੰਗ ਲਈ ਚੰਗੀਆਂ ਬਣਤਰਾਂ ਦੀ, ਜੋ ਅੱਜ ਕੱਲ੍ਹ ਮਾਰਵਾੜੀ 'ਚ ਕਰੈਕਟਰ ਚੱਲਦੇ ਆ, ਉਹਨਾਂ ਦੀ ਘੋੜੀ ਭਾਲਦੇ ਤੇ ਪੈਸੇ ਜਮਾਂ ਹੀ ਥੋੜ੍ਹੇ ਲਾਉਣੇ, ਤਾਂ ਮਿੱਤਰੋ ਆਹ ਵੀਡੀਓ ਦੇਖ ਲਓ। ਸਵਾਰੀ ਦਾ ਵੀ ਸ਼ੌਂਕ ਪੂਰਾ ਕਰੂ ਤੇ ਰਾਜਸਥਾਨ ਦੀ ਘੋੜੀ ਆ, ਪੁਸ਼ਕਰ ਏਰੀਏ ਦੀ ਘੋੜੀ ਆ। ਪੈਰ ਪੂਰ, ਗਰਦਨ ਸਾਰੇ ਪਾਸੋਂ ਪਰਫੈਕਟ ਆ। ਜਿਹੜੇ ਹਿਸਾਬ ਨਾਲ ਮੰਨ ਲਓ ਦਰਮਿਆਨੀ ਜੀ, ਬਾਹਲੀ ਜ਼ਿਆਦਾ ਰਾਜੀ ਨਹੀਂ, ਉਹੋ ਜਿਹਾ ਰੇਟ ਵੀ ਘੱਟ ਆ। ਤਾਜ਼ਾ ਬੱਚਾ ਲਾ ਕੇ ਆਈ ਆ, ਬੱਚੇ ਦੀ ਚੂੰਡ ਨਾਲ ਤੁਹਾਨੂੰ ਵੀ ਪਤਾ ਜਾਨਵਰ ਲਿੱਸਾ ਮੱਲੋ ਮੱਲੀ ਹੋ ਹੀ ਜਾਂਦਾ। ਮਿੱਤਰੋ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ Baba Jita stud farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੋਸਤੋ ਸਤਾਰਾਂ ਦਸੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ, ਤੇ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਚੰਗੀ ਮਾਰਵਾੜੀ ਘੋੜੀ ਲਿਆਤੀ। ਰੇਟ ਜਮਾਂ ਘੱਟ ਤੇ ਪੂਰੀ, ਪਰ ਕਰੈਕਟਰ ਵਾਈਜ਼ ਆਪਾਂ ਦੇਖੀਏ ਤਾਂ ਐਨ ਪੂਰੀ ਪਰਫੈਕਟ ਆ। ਕੰਨ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਚੰਗੀ ਹੈ। ਬਾਕੀ ਦੋ ਕੁ ਮਿੰਟਾਂ ਦੀ ਵੀਡੀਓ ਆ ਮਿੱਤਰੋ, ਸਾਰੀ ਦੇਖ ਲਿਓ, ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦੇ ਦਾਂ। ਜੇ ਕਿਸੇ ਭਰਾ ਦੇ ਪਸੰਦ ਆਈ ਤਾਂ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਮਾਰ ਕੇ ਗੱਲ ਕਰੀਏ ਤਾਂ ਮੱਥੇ ਪਾਨ ਦਾ ਪੱਤਾ ਤੇ ਮਗਰਲੇ ਦੋ ਪੈਰ ਚਿੱਟੇ ਆ ਕੁੜੀ ਦੇ। ਸੱਠ ਇੰਚ ਹਾਈਟ ਆ, ਛੇ ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ। ਤੇ ਮਿੱਤਰੋ, ਸਵਾਰੀ ਦੀ ਆ ਤੁਹਾਡੇ ਸਾਹਮਣੇ ਆ, ਬੱਚਾ ਉੱਪਰ ਬੈਠਾ ਫਿਰਦਾ, ਸਵਾਰੀ ਦੀ ਪਾਸ ਆ। ਕੰਨ ਜਮਾਂ ਪਰਫੈਕਟ ਆ, ਕੋਈ ਓਵਰਲੈਪ ਨਹੀਂ, ਕੋਈ ਆਪਾਂ ਕਹਿ ਦਈਏ ਹੈ ਨਾ ਦੂਰ ਨਹੀਂ ਰੱਖਦੀ। ਤੇ ਗਰਦਨ ਦਾ ਤੁਸੀਂ ਦੇਖ ਸਕਦੇ ਮਣੀਆਂ ਮੁਣੀਆਂ ਕਿੰਨਾ ਬਰੀਕ ਆ, ਲੰਮੀ ਧੌਣ ਆ ਤੇ ਧੌਣ ਦੇ ਨਾਲ ਨਾਲ ਲੈਂਥ ਵੀ ਆ ਘੋੜੀ ਦੀ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਘੋੜੀਆਂ ਬਾਹਲੀਆਂ ਛੋਟੀ ਲੈਂਥ ਹੀ ਦੀਆਂ ਹੁੰਦੀਆਂ, ਪਰ ਘੋੜੀ ਦੀ ਲੈਂਥ ਵੀ ਆ। ਪੈਰ ਦਾ ਸਾਈਜ਼ ਦੇਖੋ, ਪੂਰਾ ਡਬਲ ਸਾਈਜ਼ ਆ ਪੈਰ ਦਾ, ਬਾਲ ਭੌਰੀਆਂ ਦੀ ਸਾਫ਼। ਤੇ ਮਿੱਤਰੋ, ਮੇਟ ਹੋਈ ਦੱਸੀ ਮੱਥੇ ਪੱਟੇ ਦੇ ਘੋੜੇ ਤੋਂ, ਗੁਜਰਾਤ 'ਚ ਮੱਥੇ ਪੱਟੇ ਦਾ ਘੋੜਾ, ਉਹ ਤੋਂ ਮੇਟ ਹੋਈ ਹੋਈ ਆ। ਬਾਕੀ ਖਾਲੀ ਗੱਭਣ ਤੁਹਾਡੇ ਕਰਮਾਂ ਦੀ ਹੋਊ ਦੋਸਤੋ। ਆਪਦੀ ਅੰਦਰ ਦੀ ਚੈੱਕ ਕਰਵਾ ਕੇ ਲੈ ਜਾਣੀ ਤਾਂ ਆਪਣੇ ਘਰੇ ਖੜੀ ਕਰਾ ਕੇ ਲੈ ਜਾ ਸਕਦੇ, ਨੰਬਰ ਥੱਲੇ ਦੇ ਉਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਬਾਕੀ ਯਾਰ ਘੋੜੀ ਪਰਫੈਕਟ ਦੇਖੋ, ਧੌਣ ਦੇਖੋ ਕਿੰਨੀ ਲੰਮੀ ਆ, ਫੇਸ ਫੂਸ ਪੂਰਾ ਪਰਫੈਕਟ ਆ, ਲੈਂਥ ਵੀ ਆ ਘੋੜੀ ਦਾ, ਰੰਗ ਰੁੰਗ ਵੀ ਸੋਹਣਾ। ਘੋੜੀ ਇੱਕ ਸਾਂਭਣ ਵਾਲੀ ਆ। ਮੰਨ ਲਓ ਹੁਣ ਕਿਸੇ ਨੇ ਪਹਿਲੀ ਵਾਰ ਰੱਖਣੀ, ਉਹਦੇ ਕੋਲ ਤਾਂ ਮੱਲੋ ਮੱਲੀ ਜਾ ਕੇ ਚਾਰੂ ਬਹੁਤ, ਜਿਹੜੀ ਚੀਜ਼ ਮਰਜ਼ੀ ਪਾ ਪਾ ਦਿਓ ਖਾ ਜਾਂਦੀ ਹੈ। ਬਾਲ ਭੌਰੀਆਂ ਦੀ ਸਾਫ਼ ਆ, ਰਾਜੀ ਹੋ ਜੂ। ਚੂੰਡ ਨੇ ਲਿੱਸੀ ਜ਼ਰੂਰ ਕਰਤੀ, ਪਰ ਜਿਹੜੇ ਕਰੈਕਟਰ ਵਾਈਜ਼ ਦੇਖੀਏ ਇਹੋ ਜਿਹੀ ਘੋੜੀ ਬਹੁਤ ਰੇਟ 'ਚ ਮਿਲਦੀ, ਆਪਾਂ ਜਮਾਂ ਹਿਸਾਬ ਦੇ ਰੇਟ 'ਚ ਦੇ।